ਅੱਜ ਕਰੀਬ 7:22 ਮਿੰਟ ਤੇ ਸਾਡੇ ਜਿਹੜਾ ਕੰਟਰੋਲ ਰੂਮ ਐ ਫਤਿਹਗੜ੍ਹ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ੍ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ ਅੰਮਾਲੇ ਸੈਰਸਾ ਬਿਆਰਵਾਲ ਜਾਣਾ ਸੀ ਤੇ ਜਦੋਂ ਇਹ ਸਰਹਿੰਜ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸਐਚਓ ਜੀਆਰਪੀ ਡੀਐਸਪੀ ਜੀਆਰਪੀ ਐਸਐਚਓ ਸਰਿੰਦ ਫਤੇਗੜ ਸਾਹਿਬ ਡੀਐਸਪੀ ਫਤੇਗੜ ਸਾਹਿਬ ਐਂਡ ਐਸਪੀ ਪੀਵੀਆਈ ਸਾਰੀ ਟੀਮ ਫੋਰ ਸਮੇਤ ਇੱਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਸੀ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹਨਾਂ ਨੂੰ ਬਰਨ ਇੰਜਰੀ ਆਈਆਂ ਸੀਗੇ ਉਹਨਾਂ ਨੂੰ ਸਿਵਲ ਹਸਪੀਟਲ ਫਤੇਗੜ ਸਾਹਿਬ ਰੈਫਰ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਜਿਹੜੀ ਆਗ ਬੁਝਾਉਣ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗਿਆ ਹੋngਿਆਂ ਨੇ ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ 'ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਅਜੇ ਜਿਹੜਾ ਪ੍ਰਾਈਮਰੀ ਫੇਸ ਹੀ ਕੌਜ਼ ਆਫ ਫਾਇਰ ਹੈ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਜੂਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰੈਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ ਹਾਂ ਅੱਜ ਕਰੀਬ 7:22 ਮਿੰਟ ਤੇ ਸਾਡੇ ਜਿਹੜਾ ਕੰਟਰੋਲ ਰੂਮ ਇਫਫ ਤੇਕਰ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ੍ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ ਅੰਬਾਲੇ ਸੈਰਸਾ ਬਿਆਰਵਾਲ ਜਾਣਾ ਸੀ ਤੇ ਜਦੋਂ ਇਹ ਸਰਹਿੰਜ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸ ਐਚਓ ਜੀ ਆਰ ਪੀ ਡੀ ਐਸ ਪੀ ਜੀ ਆਰ ਪੀ ਐਸ ਐਚਓ ਸਰੇਂਧ ਫਤੇਗੜ ਸਾਹਿਬ ਡੀ ਐਸ ਪੀ ਫਤੇਗੜ ਸਾਹਿਬ ਐਂਡ ਐਸ ਪੀ ਪੀ ਵੀ ਆਈ ਸਾਰੀ ਟੀਮ ਫੋਰ ਸਮੇਤ ਇਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਅਸੀਂ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਹੈਲਪ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹਨਾਂ ਫਤੇਗੜ ਸਾਹਿਬ ਰਿਫਰ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਜਿਹੜੀ ਆਗ ਬੁਝਾਉਣ ਵਾਸਤੇ ਇੱਥੇ ਕਰੀ ਚਾਰ ਫਾਇਰ ਬ੍ਰਿਗੇਡਾ ਲੱਗਿਆ ਹੋ ਗਿਆ ਨੇ ਉਹ ਨਿਰੰਤਰ ਅਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਅਜੇ ਜਿਹੜਾ ਪ੍ਰਾਈਮਰੀ ਫੇਸ ਸੀ ਕੌਜ਼ ਆਫ ਫਾਇਰ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਸ਼ੁਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰਿਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ ਹਾਂ ਅੱਜ ਕਰੀਬ 7:22 ਮਿੰਟ ਤੇ ਸਾਡੇ ਜਿਹੜਾ ਕੰਟਰੋਲ ਰੂਮ ਫਤਿਹਗੜ੍ਹ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ੍ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣਾ ਅੰਮਾਲੇ ਸਹਿਰਸਾ ਬਿਹਾਰ ਵੱਲ ਜਾਣਾ ਸੀ ਤੇ ਜਦੋਂ ਇਹ ਸਰਹਿੰਜ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸ ਐਚਓ ਜੀਆਰਪੀ ਡੀਐਸਪੀ ਜੀਆਰਪੀ ਐਸ ਐਚਓ ਸਰੇਂਧ ਫਤੇਗੜ ਸਾਹਿਬ ਡੀਐਸਪੀ ਫਤੇਗੜ ਸਾਹਿਬ ਐਂਡ ਐਸਪੀ ਪੀਵੀਆਈ ਸਾਰੀ ਟੀਮ ਫੋਰ ਸਮੇਤ ਇਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਅਸੀਂ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਹੈਲਪ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹਨਾਂ ਫਤੇਗੜ ਸਾਹਿਬ ਰਿਫਰ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਜਿਹੜੀ ਆਗ ਬੁਝਾਨ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ 'ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਅਜੇ ਜਿਹੜਾ ਪ੍ਰਾਈਮਰ ਫੇਸ ਸੀ ਕੌਜ਼ ਆਫ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਸ਼ੁਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰੈਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ ਹਾਂ ਅੱਜ ਕਰੀਬ 7:22 ਮਿੰਟ ਤੇ ਸਾਡੇ ਜਿਹੜਾ ਕੰਟਰੋਲ ਰੂਮ ਐਫਤੇਕਰ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ੍ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ ਅੰਮਾਲੇ ਸੈਰਸਾ ਬਿਆਰਵਾਲ ਜਾਣਾ ਸੀ ਤੇ ਜਦੋਂ ਇਹ ਸਰੇਂ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸ ਐਚਓ ਜੀ ਆਰ ਪੀ ਡੀ ਐਸ ਪੀ ਜੀ ਆਰ ਪੀ ਐਸ ਐਚਓ ਸਰੇਂਦ ਫਤੇਗੜ ਸਾਹਿਬ ਡੀ ਐਸ ਪੀ ਫਤੇਗੜ ਸਾਹਿਬ ਐਂਡ ਐਸ ਪੀ ਪੀ ਵੀ ਆਈ ਸਾਰੀ ਟੀਮ ਫੌਰ ਸਮੇਤ ਇਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਅਸੀਂ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਏਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਏਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹ ਫਤੇਗੜ ਸਾਹਿਬ ਰਿਫਰ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਜਿਹੜੀ ਆਗ ਬੁਝਾਉਣ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗਿਆ ਹੋ ਗਿਆ ਨੇ ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ 'ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਅਜੇ ਜਿਹੜਾ ਪ੍ਰਾਈਮਰ ਫੇਸ ਹੀ ਕੌਜ਼ ਆਫ ਫ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਜੁਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰਿਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ ਹਾਂ ਅੱਜ ਕਰੀਬ 7:22 ਮਿੰਟ ਤੇ ਸਾਡੇ ਜਿਹੜਾ ਕੰਟਰੋਲ ਰੂਮ ਫਤਿਹਗੜ੍ਹ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ੍ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣਾ ਅੰਮਾਲੇ ਸਹਿਰਸਾ ਬਿਹਾਰ ਵੱਲ ਜਾਣਾ ਸੀ ਤੇ ਜਦੋਂ ਇਹ ਸਰਹਿੰਜ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸ ਐਚਓ ਜੀਆਰਪੀ ਡੀਐਸਪੀ ਜੀਆਰਪੀ ਐਸ ਐਚਓ ਸਰੇਂਧ ਫਤੇਗੜ ਸਾਹਿਬ ਡੀਐਸਪੀ ਫਤੇਗੜ ਸਾਹਿਬ ਐਨ ਐਸਪੀ ਪੀਵੀਆਈ ਸਾਰੀ ਟੀਮ ਫੋਰ ਸਮੇਤ ਇਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਅਸੀਂ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹਨਾਂ ਨੂੰ ਫਟੇਕਰ ਸਾਹਿਬ ਰਿਫਰ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਜਿਹੜੀ ਆਗ ਬੁਝਾਨ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ 'ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਅਜੇ ਜਿਹੜਾ ਪ੍ਰਾਈਮਰ ਫੇਸ ਸੀ ਕੌਜ਼ ਆਫ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਸ਼ੁਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰਿਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ ਹਾਂ